ਨਹਿਰ ਬਣਾਵਾਂਗੇ ਹੁਣ, Malwa ਨਹਿਰ, ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ, ਜਿਹੜੀ ਇੱਥੋਂ ਆਪਾਂ ਜਾਂਦੇ ਹਾਂ ਮਲੋਟ ਨੂੰ, ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ, ਅਠਾਰਾਂ ਹਜ਼ਾਰ ਕਿਊਸਿਕ ਪਾਣੀ ਜਾਂਦਾ ਉਹ 'ਚ। ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ, ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲ ਹੀ ਪੰਜ ਹਜ਼ਾਰ ਕਿਊਸਿਕ ਉਹ 'ਚ, ਉਹਨੂੰ ਸਰਹੰਦ ਕਹਿੰਦੇ ਆ, ਸਰਹੰਦ ਫੀਡਰ। ਤਾਂ ਉਹ ਫਾਜ਼ਿਲਕਾ, ਜਲਾਲਾਬਾਦ ਵਾਲਾ, ਪੰਨੀਵਾਲ ਇਹ ਏਰੀਏ ਨੂੰ ਪਾਣੀ ਜਾਂਦਾ, ਪਰ ਜਿਹੜਾ ਇੱਧਰਲੇ ਪਾਸੇ ਵਾਲਾ ਗਿੱਦੜਵਾਹੇ ਵਾਲਾ ਇਲਾਕਾ ਹੈ, ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ। ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਉਹ ਉਹ ਤੋਂ ਕੱਢ ਹੀ ਨਹੀਂ ਸਕਦੇ ਆਪਾਂ ਸਮਝੌਤੇ ਇਹੋ ਜਿਹੇ ਕਰ ਗਏ ਇਹ ਪੁਰਾਣੇ। ਤਾਂ ਫਿਰ ਕਿਰਲੋਸਕਰ ਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ, ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੱਟਦੇ ਆ ਜੀ। ਬਿਜਲੀ ਖਪਤ ਹੁੰਦੀ ਹੈ, ਮੋਟਰਾਂ ਤੇ ਖਰਚ ਆਉਂਦਾ। ਅਸੀਂ ਕਿਹਾ ਐਂ ਕਰਦੇ ਹਾਂ, ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਂਦੇ ਹਾਂ। ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਹੈ, ਜਿੰਨਾ ਪਾਕਿਸਤਾਨ ਪਾਕਿਸਤਾਨ ਨੂੰ ਜਾਂਦਾ ਥੋੜ੍ਹਾ ਬਹੁਤ ਉਹ ਵੀ ਕੱਟ ਜੂਗਾ ਇੱਧਰ। ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ, ਗਿੱਦੜਵਾਹੇ ਵਾਲੇ ਪਾਸੇ। ਉਹਦੇ ਨਾਲ ਗਿੱਦੜਵਾਹੇ ਤੋਂ ਲੈ ਕੇ ਲੰਬੀ ਜੇ ਸਾਰਾ ਇਲਾਕਾ ਜਿਹੜਾ ਨਾ, ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ। Malwa ਨਹਿਰ ਉਹਦਾ ਨਾਮ ਰੱਖਾਂਗੇ। ਹੈਰਾਨ ਹੋ ਜਾਓਗੇ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਹਾਂ, ਆਜ਼ਾਦੀ ਤੋਂ ਬਾਅਦ। ਤੁਸੀਂ ਨਹਿਰ ਬਣਾਉਣ ਦੀ ਗੱਲ ਕਰਦੇ ਹੋ, ਆਪਣੀ ਤਾਂ ਕੱਸੀਆਂ ਖੋਹ ਕੇ ਲੈ ਗਏ, ਸੂਏ ਕੱਸੀਆਂ ਸਾਰੇ ਖੋਹ ਲਏ, ਹੁਣ ਚਲਾਏ ਨੇ ਜੀ ਉਹ। ਇਹਨਾਂ ਨੂੰ ਲੈਣਾ ਦੇਣਾ ਹੀ ਕੱਖ ਨਹੀਂ ਜੀ ਪਬਲਿਕ ਨਾਲ ਇਹਨਾਂ ਨੇ। ਇਹਨਾਂ ਨੂੰ ਕੀ ਪਤਾ ਹੈ ਨੱਕਾ ਕੀ ਹੁੰਦਾ, ਵੱਟਾਂ ਪੋਚਣੀਆਂ ਕੀ ਹੁੰਦੀਆਂ ਨੇ, ਹੀਰੋ ਵਾਲੀ ਕਹੀ ਕਦੇ ਚਲਾਈ ਹੋਵੇ ਤਾਂ ਪਤਾ ਲੱਗੇ ਵੀ ਕਹੀ ਕਿਹੜੀ ਕਿਹੜੀ ਮਸ਼ਹੂਰ ਆ, ਦਾਤੀ ਖੁਰਪੇ ਕਿੱਥੋਂ ਦੇ ਮਸ਼ਹੂਰ ਨੇ, ਦਾਤਾਂ ਦੀਆਂ ਦੰਦ ਦਾਤਾਂ ਦੇ ਕਦੇ ਦੰਦੇ ਕਢਾ ਕੇ ਲਿਆਂਦੇ ਹੋਣ, ਇਹਨਾਂ ਨੂੰ ਪਤਾ ਲੱਗੇ। ਹੈ ਹੀ ਨਹੀਂ, ਜਦੋਂ ਜਦੋਂ ਲੈਣਾ ਦੇਣਾ ਹੀ ਨਹੀਂ ਪਬਲਿਕ ਨਾਲ। ਆ ਗਏ, ਆਪਦਾ ਮੁੰਡਾ ਲਿਆਂਦਾ, ਪੰਜਾਬੀ ਆਉਂਦੀ ਨਹੀਂ, ਪੜ੍ਹੇ ਨੇ ਉਹ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ, ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਮੈਂ ਤਾਂ ਕਹਿ ਰੱਖਿਆ, ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਇੱਕ ਹੋਰ ਜਿਹੜਾ ਊਈਂ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ, ਆ ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ।